ਸਾਹਿਬ ਜੀ। ਗੁਰੂ ਗਰੀਬ ਨਵਾਜ ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਅੰਦਰ ਚੱਲ ਰਹੀ ਹੈ ਗੁਰਮਤਿ ਪ੍ਰਚਾਰ ਦੀ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ। ਧੰਨ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਅਗਲੇ ਦਿਨ ਮਾਓ ਪਿੰਡ ਪਹੁੰਚੀ। ਪਿੰਡ ਵਾਲਿਆਂ ਨੇ ਬੜਾ ਸਤਿਕਾਰ ਕੀਤਾ ਸਾਰਾ ਦਿਨ, ਕਿਉਂਕਿ ਜਿੱਥੇ ਗੁਰੂ ਸਾਹਿਬ ਬੈਠਣਗੇ ਗੁਰੂ ਕੀ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਤੇ ਇਹ ਹੀ ਹੈ ਨਾ ਜੋ ਮਹਾਰਾਜ ਦੇ ਬੋਲ ਨੇ, ਸੰਤ ਸਭਾ ਮੈਂ ਬੈਠ ਕੇ ਕੀਰਤ ਮੈਂ ਕਹਾਂ। ਜਿੱਥੇ ਸੰਤ ਸਤਿਗੁਰ ਦੀ ਸਭਾ ਲੱਗੇਗੀ ਉੱਥੇ ਤੇ ਕਰਤੇ ਪੁਰਖ ਦੀ ਕੀਰਤੀ ਹੋਊਗੀ, ਦੀਵਾਨ ਲੱਗੂਗਾ ਉੱਥੇ, ਹੋਰ ਤੇ ਗੱਲ ਹੀ ਕੋਈ। ਸਾਰਾ ਦਿਨ ਦੀਵਾਨ ਲੱਗਾ, ਪਿੰਡ ਦੇ ਲੋਕ ਦਰਸ਼ਨ ਕਰਨ ਆਏ। ਮਨਮਤ ਹੈ ਸੀ, ਪਰ ਕਈ ਵਾਰੀ ਭਾਂਡੇ ਨੂੰ ਇੰਨੀ ਸਖਤ ਮੈਲ ਲੱਗੀ ਹੁੰਦੀ ਵੀ ਇੱਕਦਮ ਨਹੀਂ ਧੋਤਾ ਜਾਂਦਾ, ਹੌਲੀ ਹੌਲੀ ਉਹਨੂੰ ਧੋਣਾ, ਫਿਰ ਉਹਦੀ ਮੈਲ ਲੱਥਦੀ ਹੈ, ਪੁਰਾਣੀ ਮੈਲ ਜਿਹੜੀ ਹੈ। ਪੁਰਾਣੇ ਲੋਕ ਮਨਮਤੀਏ ਸੀ, ਗੁਰੂ ਪਰਮੇਸ਼ਰ ਦੀ ਸਾਰ ਨਹੀਂ ਸੀ। ਜੇ ਗੁਰੂ ਘਰਾਂ ਵਿੱਚ ਆਉਂਦੇ ਸੀ ਤੇ ਦੁਨੀਆਦਾਰਾਂ ਵਾਲ ਗੁਰ ਦੇ ਨਾਲ ਰਿਸ਼ਤੇਦਾਰੀ ਬਣ ਕੇ ਫਿਰ ਵੀ ਦੁਨੀਆਦਾਰੀ ਰਹੁ ਰੀਤ ਉਹਨਾਂ ਦੇ ਅੰਦਰ ਹੀ ਹੈ। ਪਿੰਡ ਵਾਲਿਆਂ ਨੇ ਇਹ ਸਲਾਹ ਕੀਤੀ ਸੀ ਵੀ ਸਵੇਰੇ ਜਿਵੇਂ ਜੰਜ ਬੰਨ੍ਹ ਦਿੰਦੇ ਸੀ ਨਾ, ਉਹ ਤੇ ਕਈ ਬਜ਼ੁਰਗ ਤੇ ਕਈ ਕੋਈ ਘੁੰਡੀ ਪਾ ਦਿੰਦੇ ਹੁੰਦੇ ਸੀ ਵੀ ਇਹਨੂੰ ਬੁੱਝ ਲਓ ਇਸ ਬਾਤ ਨੂੰ ਤੇ ਜੰਜ ਤੋਰ ਦਿਆਂਗੇ ਜੇ ਕਿਸੇ ਨੂੰ ਗੱਲ ਸਮਝ ਆ ਜਾਏ। ਪਰ ਉਹਨਾਂ ਨੇ ਇੱਕ ਹੋਰ ਹੀ ਵੱਖਰਾ ਹੀ ਕੰਮ ਕੀਤਾ।
ਉਹਨਾਂ ਨੇ ਇੱਕ ਵੱਡਾ ਬੋਹੜ ਲਾ ਕੇ ਤਰਖਾਣ ਤੇ ਨਾਲ ਪਿੰਡ ਦੇ ਮੁੰਡੇ ਲਾ ਕੇ ਉਹਨੂੰ ਵੱਢ ਕੇ ਚੰਗੀ ਤਰ੍ਹਾਂ ਛਿੱਲ ਕੇ ਉਹਨੂੰ ਸਿਰਫ ਇੱਕ ਮੋਟੇ ਕਿੱਲੇ ਦੇ ਬਰਾਬਰ ਰਹਿਣ ਦਿੱਤਾ ਸੀ। ਰਾਤ ਰਾਤ ਫਿਰ ਆਲੇ ਦੁਆਲੇ ਸਫਾਈ ਕਰ ਦਿੱਤੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਗੰਗਾ ਦਾ ਪਤੀ ਆ, ਇਹ ਕੇਵਲ ਕੋਈ ਦੁਨੀਆਦਾਰ ਨਹੀਂ, ਕੋਈ ਇਕੱਲਾ ਨੌਜਵਾਨ ਹੀ ਮੁੰਡਾ ਨਹੀਂ ਹੈਗਾ। ਇਸ ਮੁੰਡੇ ਦੇ ਹੱਥ ਵਿੱਚ ਸਾਰੀ ਸ੍ਰਿਸ਼ਟੀ ਦੀ ਚਾਬੀ ਆ। ਜਿਹੜਾ ਇਹਦੇ ਨਾਲ ਕੋਈ ਛੇੜਖਾਨੀ ਕਰੇਗਾ, ਉਹ ਤੇ ਆਪਣੀਆਂ ਜੜ੍ਹਾਂ ਪਟਾ ਲੇਗਾ। ਪਰ ਕਈ ਵਾਰੀ ਸਮਝ ਹੀ ਨਹੀਂ ਆਉਂਦੀ, ਜਿੰਨਾ ਚਿਰ ਠੋਕਰ ਨਾ ਵੱਜੇ ਓਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਸਿਰ ਲਾ ਕੇ ਬੈਠੇ ਹੋਏ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇਹੋ ਕੁਝ ਹੀ ਕੀਤਾ ਸੀ ਬਟਾਲੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੂੰਹ ਤੋਂ ਜਦੋਂ ਬੋਲ ਨਿਕਲ ਗਿਆ, ਫਿਰ ਬਟਾਲੇ ਵਾਲੇ ਵੀ ਰੋਏ। ਜਦੋਂ ਮਹਾਰਾਜ ਨੇ ਆਖਿਆ ਵੀ ਹੁਣ ਚੋਣੇ ਚੁਣੇ ਜਾਣਗੇ, ਭੰਡਾਰੀ ਭਰੇ ਜਾਣਗੇ। ਇਹ ਬਿਲਕੁਲ ਏਦਾਂ ਹੀ ਆ। ਜੇ ਗੁਰੂ ਅਰਜਨ ਦੇਵ ਜੀ ਮਹਾਰਾਜ ਧਾਰੀਵਾਲ ਆਏ, ਇੱਥੇ ਫਤਿਹ ਨੰਗਲ ਵਾਲਿਆਂ ਨੇ ਵੀ ਏਦਾਂ ਹੀ ਕੀਤਾ। ਸਮੇਂ-ਸਮੇਂ ਦੇ ਨਾਲ ਆ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਜਾਂਦੇ ਆ, ਮਹਾਰਾਜ ਦਾ ਇੱਕ ਤਰੀਕਾ ਆ ਸਮਝਾਉਣ ਦਾ। ਕੋਈ ਪੈਂਦੇ ਸਮਝ ਜਾਂਦਾ, ਕੋਈ ਜਰਾ ਠੋਕਰ ਖਾ ਕੇ ਸਮਝ ਜਾਂਦਾ, ਸਮਝਦਾ ਤਾਂ ਸਾਰਿਆਂ ਨੂੰ ਪੈਣਾ। ਦੋਹਰਾ ਪੜ੍ਹਦੇ ਆ, ਦੁਨੀਆ ਤੇ ਹਰ ਇੱਕ ਬੰਦੇ ਨੂੰ ਸਤਿਗੁਰ ਦੀ ਪਿਆਰ ਉਹਨਾਂ ਨੂੰ ਵੀ ਹੋਊਗਾ, ਪਰ ਉਹ ਦੁੱਖ ਭੋਗ ਕੇ ਆਉਣਗੇ। ਆਉਣਾ ਸਾਰਿਆਂ ਨੂੰ ਪੈਣਾ। ਮਹਾਂਪੁਰਖ ਦੱਸਦੇ ਹੁੰਦੇ ਸੀ ਨੌਸ਼ਹਿਰੇ, ਤਿੰਨ ਤਰੀਕੇ ਆ ਪਰਮੇਸ਼ਰ ਨੂੰ ਮਿਲਣ ਦੀ, ਦੌਲੇ ਦੀ, ਮੌਲੇ ਦੀ ਤੇ ਪੌਲੇ ਦੀ। ਉਹਨਾਂ ਨੇ ਆਖਿਆ ਤਿੰਨ ਤਰੀਕੇ ਆ। ਤੇ ਪੌਲੇ ਦੀ ਤੇ ਅਖੀਰ ਦੀ ਆ। ਪੌਲਾ ਦਾ ਮਤਲਬ ਵੀ ਜਦੋਂ ਜੁੱਤੀ ਪਊਗੀ, ਜਦੋਂ ਮਾਰ ਪਊਗੀ, ਕਿਸੇ ਫਸਣੀ 'ਚ ਫਸ ਜਾਊਗਾ ਬੰਦਾ, ਫੇਰ ਆਉਣਾ ਪੈਣਾ। ਪਰ ਕਈ ਰੂਹਾਂ ਏਦਾਂ ਦੀਆਂ ਹੀ ਹੁੰਦੀਆਂ ਨੇ, ਉਹ ਪਹਿਲੋਂ ਨਹੀਂ ਮੰਨਦੇ, ਫਿਰਦੇ ਆ ਵੀ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ। ਅੰਤਰਜਾਮੀ ਚੁੱਪ ਨੇ, ਅੰਮ੍ਰਿਤ ਵੇਲੇ ਆਨੰਦ ਕਾਰਜ ਹੋਏ, ਬੜੇ ਬੜੇ ਮਹਾਂਪੁਰਖ ਬੈਠੇ ਹੋਏ ਨੇ ਸਾਰੇ। ਗੁਰੂ ਹੋ ਗਿਆ ਸੀ। ਕੀਰਤਨ ਉਪਰੰਤ ਜਿਨ੍ਹਾਂ ਨੂੰ ਸੋਝੀ ਸੀ, ਉਹ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਜ਼ਿੰਦਗੀ ਸਫਲ ਕਿੱਦਾਂ ਕਰਨੀ ਆ ਮਹਾਰਾਜ ਜੀ, ਉਹ ਗੁੱਝੀਆਂ ਰਮਜ਼ਾਂ ਪੁੱਛਣ ਵਾਸਤੇ ਆ ਰਹੇ। ਮਹਾਰਾਜ ਉਪਦੇਸ਼ ਦੇ ਰਹੇ ਨੇ, ਫੇਰ ਵੀ ਉਹਨਾਂ ਪਿੰਡ ਵਾਲਿਆਂ ਨੂੰ ਨਹੀਂ ਪਤਾ ਵੀ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ, ਐਵੇਂ ਨਹੀਂ ਉਪਦੇਸ਼ ਕਰਦੇ, ਕੌਣ ਨੇ ਪਛਾਣ ਤੇ ਕਰ ਲਈਏ। ਪਰ ਪਛਾਣ ਕਿੱਥੇ ਹੁੰਦੀ? ਜਦੋਂ ਸਮਾਂ ਆਇਆ, ਬੰਦੇ ਸ਼ਰਾਰਤੀ ਇਕੱਠੇ ਹੋ ਕੇ ਅੱਗੇ ਆਏ। ਉਹਨਾਂ ਨੇ ਆਖਿਆ ਜੀ ਸਾਡੇ ਪਿੰਡ ਦੀ ਰੀਤ ਆ, ਦੱਸੋ ਕੀ ਰੀਤ ਆ? ਉਹ ਕਹਿੰਦੇ ਆ ਜੀ ਇੱਥੇ ਕਿੱਲਾ ਪੁੱਟਣ ਦੀ ਰੀਤ ਆ। ਤੇ ਮਹਾਰਾਜ ਫਿਰ ਸਮਝਾ ਕੇ ਕਹਿੰਦੇ ਨੇ।
ਤੇ ਬੈਠੇ ਬਾਬਾ ਜੀ ਤੇ ਉਹਨਾਂ ਦੇ ਪੁੱਤ ਭਾਈ ਭਾਨਾ ਜੀ ਤੇ ਉਹਨਾਂ ਦੇ ਪੋਤਰੇ ਭਾਈ ਰਾਮ ਕੌਰ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਤਾ ਗੱਦੀ ਦੀ ਪੱਗ ਬੱਧੀ। ਉਹ ਇਹ ਭੇਟਾ ਲਿਆਉਂਦੇ ਹੁੰਦੇ ਸੀ ਵੀ ਇੱਕ ਚੋਟੀ ਦੀ ਕਮਾਨ, ਇੱਕ ਭੱਥਾ ਭਰ ਕੇ ਤੀਰਾਂ ਦਾ, ਇੱਕ ਬਾਜ, ਇੱਕ ਕਲਗੀ ਤੇ ਨਾਲ ਪੰਜ ਸੌ ਸੋਨੇ ਦੀ ਮੋਹਰ, ਕਿਉਂਕਿ ਉਹ ਆਪ ਰਿਆਸਤ ਦੇ ਰਾਜੇ ਸਾਹਿਬ ਜੀ ਮਹਾਰਾਜ ਨੂੰ ਗੱਤਕਾ ਸਿਖਾਇਆ, ਕਿਰਪਾਨ ਸਿਖਾਈ। ਕਿਉਂ? ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਆਖਿਆ ਸੀ, ਬਾਬਾ ਜੀ ਹਰਗੋਬਿੰਦ ਸਾਹਿਬ ਦੇ ਤੁਸੀਂ ਮਾਸਟਰ ਬਣੋ, ਇਹਨਾਂ ਨੂੰ ਵਿੱਦਿਆ ਪੜ੍ਹਾਓ। ਤੇ ਪਹਿਲੋਂ ਤੇ ਉਹਨਾਂ ਹੱਥ ਜੋੜ ਕੇ ਇਹੋ ਹੀ ਆਖਿਆ ਸੀ ਵੀ ਮੈਂ ਤਾਂ ਤੁਹਾਡੇ ਘਰ ਦੇ ਦੁਨੀਆਦਾਰੀ ਦੀ ਵਿੱਦਿਆ ਦਾ ਮੈਨੂੰ ਨਹੀਂ ਪਤਾ ਬਾਬਾ ਜੀ, ਤੁਸਾਂ ਗੁਰੂ ਨਾਨਕ ਨੂੰ ਖੁਸ਼ ਕੀਤਾ ਤੇ ਜਿਹੜੀ ਵਿੱਦਿਆ ਕਰਕੇ ਤੁਸੀਂ ਗੁਰੂ ਨਾਨਕ ਨੂੰ ਪ੍ਰਸੰਨ ਕਰ ਲਿਆ ਨਾ, ਉਸ ਵਿੱਦਿਆ ਦੇ ਵਿੱਚੋਂ ਕੋਈ ਇੱਕ ਕਿਣਕਾ ਮੇਰੇ ਪੁੱਤ ਦੀ ਝੋਲੀ ਵਿੱਚ ਪਾਓ, ਇਹ ਵੀ ਗੁਰੂ ਨਾਨਕ ਦੇ ਘਰ ਪ੍ਰਵਾਨ ਹੋ ਜਾਏ। ਸਭ ਤੋਂ ਪਹਿਲਾਂ ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਜੀ ਨੂੰ ਵੀ ਉਹਨਾਂ ਨੇ ਸਿਖਾਈ ਸੀ। ਸਰ ਮਹਾਰਾਜ ਜੀ ਹਰ ਗੱਲ ਵਿੱਚ, ਘੋੜਸਵਾਰੀ ਵਿੱਚ, ਨੇਜੇਬਾਜ਼ੀ।